ਭਰ ਦੀ ਕਲੀਸਿਆ ਦੇ ਵਿੱਚ ਦੇਖਦੇ ਹਾਂ ਕਿ ਯੀਸ਼ੂ ਮਸੀਹ ਤੋਂ ਜ਼ਿਆਦਾ ਪਾਸਟਰ ਦੀ ਗੱਲ ਕੀਤੀ ਜਾਂਦੀ ਹੈ, ਮਿਨਿਸਟਰੀ ਦੀ ਗੱਲ ਕੀਤੀ ਜਾਂਦੀ ਹੈ। ਅੱਜ ਹਰ ਕੋਈ ਪਾਸਟਰ ਆਪਣੀ ਭਗਤੀ ਨੂੰ, ਆਪਣੀ ਪ੍ਰਾਰਥਨਾ ਨੂੰ ਕਲੀਸਿਆ ਨੂੰ ਦੱਸਣਾ ਚਾਹੁੰਦਾ ਕਿ ਮੇਰੀ ਭਗਤੀ ਬਹੁਤ ਆ, ਮੇਰੀ ਪ੍ਰਾਰਥਨਾ ਬਹੁਤ ਆ, ਇਸੇ ਕਰਕੇ ਮੇਰੀ ਸੇਵਕਾਈ ਦੇ ਅੰਦਰ ਮਿਰੈਕਲਸ ਹੁੰਦੇ ਆ, ਇਸੇ ਕਰਕੇ ਖੁਦਾਵੰਦ ਕੰਮ ਕਰਦਾ ਵਾ। ਸਾਰਿਆਂ ਨੂੰ ਜੈ ਮਸੀਹ ਦੀ। ਸੋ ਅੱਜ ਅਸੀਂ ਖੁਦਾ ਦੇ ਕਲਾਮ ਦੇ ਵਿੱਚੋਂ ਬਹੁਤ ਹੀ ਇੱਕ ਅਹਿਮ ਵਿਸ਼ੇ ਦੇ ਉੱਤੇ ਗੱਲ ਕਰਨ ਦੇ ਲਈ ਜਾ ਰਹੇ ਹਾਂ। ਜਿਵੇਂ ਅਸੀਂ ਸੰਸਾਰ ਭਰ ਦੀ ਕਲੀਸਿਆ ਦੇ ਵਿੱਚ ਦੇਖਦੇ ਹਾਂ ਕਿ ਯੀਸ਼ੂ ਮਸੀਹ ਤੋਂ ਜ਼ਿਆਦਾ ਪਾਸਟਰ ਦੀ ਗੱਲ ਕੀਤੀ ਜਾਂਦੀ ਹੈ, ਮਿਨਿਸਟਰੀ ਦੀ ਗੱਲ ਕੀਤੀ ਜਾਂਦੀ ਹੈ। ਅੱਜ ਕੋਈ ਵੀ ਸੇਵਕ ਆਪਣੇ ਆਪ ਨੂੰ ਨਿਕੰਮਾ ਕਹਿ ਕੇ ਜਾਂ ਮਾੜਾ ਕਹਿ ਕੇ ਪ੍ਰਸਤੂਤ ਨਹੀਂ ਕਰਨਾ ਚਾਹੁੰਦਾ। ਅੱਜ ਹਰ ਕੋਈ ਪਾਸਟਰ ਆਪਣੀ ਭਗਤੀ ਨੂੰ, ਆਪਣੀ ਪ੍ਰਾਰਥਨਾ ਨੂੰ ਕਲੀਸਿਆ ਨੂੰ ਦੱਸਣਾ ਚਾਹੁੰਦਾ ਕਿ ਮੇਰੀ ਭਗਤੀ ਬਹੁਤ ਆ, ਮੇਰੀ ਪ੍ਰਾਰਥਨਾ ਬਹੁਤ ਆ, ਇਸੇ ਕਰਕੇ ਮੇਰੀ ਸੇਵਕਾਈ ਦੇ ਅੰਦਰ ਮਿਰੈਕਲਸ ਹੁੰਦੇ ਆ, ਇਸੇ ਕਰਕੇ ਖੁਦਾਵੰਦ ਕੰਮ ਕਰਦਾ ਵਾ। ਪਰ ਜਦੋਂ ਅਸੀਂ ਬਾਈਬਲ ਦੀ ਸੱਚਾਈ ਨੂੰ ਦੇਖਦੇ ਹਾਂ, ਆਓ ਅਸੀਂ ਦੇਖਦੇ ਹਾਂ ਜਦੋਂ ਸੰਤ ਲੂਕਾ ਦੀ ਅੰਜੀਲ ਉਹਦਾ 10 ਅਧਿਆਇ 7 ਵਚਨ ਤੋਂ ਲੈ ਕੇ 10 ਵਚਨ ਤੱਕ ਜਦੋਂ ਅਸੀਂ ਪੜ੍ਹਦੇ ਹਾਂ ਤੇ ਉਹਦੇ ਵਿੱਚ ਲਿਖਿਆ, ਯੀਸ਼ੂ ਇੱਕ ਆਪਣੇ ਚੇਲਿਆਂ ਨੂੰ ਕਹਾਣੀ ਸੁਣਾਉਂਦੇ ਆ ਕਿ ਤੁਹਾਡੇ ਵਿੱਚੋਂ ਅਜਿਹਾ ਕੌਣ ਆ ਜਿਸ ਦਾ ਨੌਕਰ ਖੇਤ ਵਿੱਚੋਂ ਹਲ ਵਾਹ ਕੇ ਜਾਂ ਭੇਡਾਂ ਚਾਰ ਕੇ ਆਵੇ, ਉਸ ਦਾ ਮਾਲਕ ਉਸ ਨੂੰ ਇਹ ਨਹੀਂ ਕਹਿੰਦਾ ਕਿ ਆ ਮੈਂ ਤੇਰੇ ਲਈ ਭੋਜਨ ਬਣਾਇਆ ਵਾਂ ਤੇ ਭੋਜਨ ਖਾ, ਪਰ ਉਹ ਕਹਿੰਦਾ ਕਿ ਲੱਕ ਬੰਨ੍ਹ ਕੇ ਮੇਰੀ ਸੇਵਾ ਕਰ, ਜਾਂ ਮੈਂ ਖਾ ਕੇ ਹਟ ਜਾਵਾਂ, ਫਿਰ ਤੂੰ ਵੀ ਖਾ ਲੈਣਾ। ਮੇਰੇ ਅਜ਼ੀਜ਼ੋ, ਯੀਸ਼ੂ ਇਸ ਕਹਾਣੀ ਨੂੰ ਸੁਣਾਉਣ ਤੋਂ ਬਾਅਦ ਆਪਣੇ ਚੇਲਿਆਂ ਨੂੰ ਇਹ ਗੱਲ ਦੱਸਦੇ ਆ ਕਿ ਤੁਸੀਂ ਸਾਰੀ ਧਾਰਮਿਕਤਾ ਦੇ ਕੰਮ ਨੂੰ ਪੂਰਾ ਕਰਨ ਤੋਂ ਬਾਅਦ ਕਹੋ, ਐਂਡ ਤੇ ਸ਼ਬਦ ਲਿਖਿਆ ਵਾ, ਅਸੀਂ ਨਿਕੰਮੇ ਆ। ਅੱਜ ਕੋਈ ਵੀ ਵਿਸ਼ਵਾਸੀ ਆਪਣੇ ਆਪ ਨੂੰ ਨਿਕੰਮਾ ਨਹੀਂ ਕਹਿਣਾ ਚਾਹੁੰਦਾ। ਅੱਜ ਕੋਈ ਵੀ ਪਾਸਬਾਨ ਆਪਣੇ ਆਪ ਨੂੰ ਨਿਕੰਮਾ ਨਹੀਂ ਕਹਿਣਾ ਚਾਹੁੰਦਾ। ਜਦੋਂ ਅਸੀਂ ਬਾਈਬਲ ਦੀ ਇੱਕ ਹੋਰ ਸਟੋਰੀ ਨੂੰ ਦੇਖਦੇ ਹਾਂ, ਜਦੋਂ ਯੂਹੰਨਾ ਅਤੇ ਪਤਰਸ, ਬਾਈਬਲ ਦੱਸਦੀ ਆ ਕਿ ਮੰਦਰ ਦੇ ਵਿੱਚ ਪ੍ਰਾਰਥਨਾ ਕਰਨ ਦੇ ਲਈ ਜਾ ਰਹੇ ਸੀ, ਤਾਂ ਉਸ ਸਮੇਂ ਇੱਕ ਜਨਮ ਦਾ ਲੰਗੜਾ ਜਿਹੜਾ ਵਾ, ਉਹਨਾਂ ਦੀ ਪ੍ਰਾਰਥਨਾ ਦੇ ਦੁਆਰਾ ਚੰਗਾ ਹੋ ਗਿਆ। ਬਾਈਬਲ ਦੱਸਦੀ ਆ ਕਿ ਜਦੋਂ ਉਹ ਲੰਗੜਾ ਚੰਗਾ ਹੋਇਆ ਤਾਂ ਬਹੁਤ ਸਾਰੇ ਲੋਕ ਉਸ ਸਮੇਂ ਹੈਰਾਨ ਹੋ ਗਏ ਕਿ ਇਹ ਕਿਸ ਤਰ੍ਹਾਂ ਹੋ ਗਿਆ। ਉਸ ਸਮੇਂ ਪਤਰਸ ਦੇ ਸ਼ਬਦ ਇਹ ਸੀ ਕਿ ਮੇਰੇ ਭਰਾਵੋ, ਇਹ ਮੇਰੀ ਭਗਤੀ ਜਾਂ ਮੇਰੀ ਪ੍ਰਾਰਥਨਾ ਨੇ ਨਹੀਂ ਕੀਤਾ, ਇਹ ਖੁਦਾਵੰਦ ਯਹੋਵਾ ਨੇ ਯੀਸ਼ੂ ਦਾ ਨਾਮ ਉੱਚਾ ਕਰਨ ਦੇ ਵਾਸਤੇ ਕੀਤਾ ਹੈ। ਪਰ ਬੜੇ ਦੁੱਖ ਦੀ ਗੱਲ ਅੱਜ ਇਹ ਆ ਕਿ ਅੱਜ ਕਿਸੇ ਵੀ ਪਾਸਬਾਨ ਦੇ ਦੁਆਰਾ ਅਗਰ ਕੋਈ ਮਿਰੈਕਲਸ ਹੁੰਦਾ ਵਾ, ਕੰਮ ਕਰਦਾ ਵਾ ਖੁਦਾ, ਤੇ ਉਹ ਖੁਦਾ ਦਾ ਨਾਮ ਉੱਚਾ ਕਰਨ ਦੀ ਬਜਾਏ ਆਪਣੀ ਮਿਨਿਸਟਰੀ ਦਾ ਜਾਂ ਆਪਣਾ ਨਾਮ ਉੱਚਾ ਕਰਨ ਦੇ ਲਈ ਪਹਿਲੀ ਸੋਚ ਆਉਂਦੀ ਹੈ ਉਹਨਾਂ ਦੀ ਜ਼ਿੰਦਗੀ ਦੇ ਅੰਦਰ। ਵਿਸ਼ਵਾਸੀ ਵੀ ਜਦੋਂ ਕਿਸੇ ਦੂਸਰੇ ਵਿਸ਼ਵਾਸੀ ਦੇ ਨਾਲ ਗੱਲ ਕਰਦੇ ਆ ਤੇ ਉਹ ਯੀਸ਼ੂ ਤੋਂ ਜ਼ਿਆਦਾ ਆਪਣੇ ਪਾਸਟਰ ਦੀ ਗੱਲ ਕਰਦੇ ਆ। ਇਸ ਕਰਕੇ ਅਸੀਂ ਜਦੋਂ ਬਾਈਬਲ ਦੀ ਸੱਚਾਈ ਨੂੰ ਦੇਖਦੇ ਹਾਂ ਤੇ ਬਾਈਬਲ ਦੇ ਵਿੱਚ ਲਿਖਿਆ, ਪਤਰਸ ਨੇ ਕਿਹਾ, ਮੇਰੀ ਭਗਤੀ ਜਾਂ ਮੇਰੀ ਪ੍ਰਾਰਥਨਾ ਨੇ ਇਸ ਨੂੰ ਚੰਗਾ ਨਹੀਂ ਕੀਤਾ।
ਮੇਰੇ ਅਜ਼ੀਜ਼ੋ, ਉਸ ਜਗ੍ਹਾ ਤੇ ਅਗਰ ਅੱਜ ਮੈਂ ਹੁੰਦਾ ਜਾਂ ਇਸ ਦੁਨੀਆ ਦੇ ਅੱਜ ਦੇ ਸੇਵਕ ਹੁੰਦੇ, ਤਾਂ ਉਹਨਾਂ ਨੇ ਕਹਿਣਾ ਸੀ ਕਿ ਮੈਂ 3.5 ਸਾਲ ਯੀਸ਼ੂ ਮਸੀਹ ਦੇ ਨਾਲ ਰਿਹਾ ਵਾਂ, ਮੈਂ ਬੜਾ ਸਪੈਸ਼ਲ ਆ, ਮੈਨੂੰ ਯੀਸ਼ੂ ਨੇ ਸਪੈਸ਼ਲ ਪ੍ਰਾਰਥਨਾ ਸਿਖਾਈ ਆ, ਇਹ ਮੇਰੇ ਦੁਆਰਾ ਹੀ ਹੋਣਾ ਸੀ, ਕਿਉਂਕਿ ਯੀਸ਼ੂ ਨੇ ਮੈਨੂੰ ਕਿਹਾ ਸੀ ਕਿ ਮੈਂ ਤੇਰੇ ਤੇ ਆਪਣੀ ਕਲੀਸਿਆ ਬਣਾਵਾਂਗਾ। ਪਰ ਪਤਰਸ ਨੇ ਉਸ ਜਗ੍ਹਾ ਤੇ ਆਪਣੇ ਆਪ ਨੂੰ ਨੀਵਾਂ ਕੀਤਾ। ਅੱਜ ਜਿਹੜਾ ਵੀ ਸੇਵਕ ਆਪਣੇ ਆਪ ਨੂੰ ਨੀਵਾਂ ਕਰਦਾ, ਉਹੀ ਅਸਲ ਦੇ ਵਿੱਚ ਯਹੋਵਾ ਦਾ ਸੱਚਾ ਸੇਵਕ ਆ। ਬਾਈਬਲ ਕਹਿੰਦੀ ਆ, ਫਸਲ ਤਾਂ ਪੱਕੀ ਹੋਈ ਆ, ਪਰ ਵਾਢੇ ਥੋੜ੍ਹੇ ਆ। ਅਸੀਂ ਜਦੋਂ ਸੰਸਾਰ ਭਰ ਦੀ ਕਲੀਸਿਆ ਨੂੰ ਦੇਖਦੇ ਹਾਂ ਜਾਂ ਅੱਜ ਦੇ ਸਮੇਂ ਨੂੰ ਦੇਖਦੇ ਹਾਂ, ਪਾਸਟਰਾਂ ਦੀ ਕੋਈ ਕਮੀ ਨਹੀਂ ਆ। ਪਹਿਲੇ ਸਮੇਂ ਦੇ ਵਿੱਚ ਕਿਹਾ ਜਾਂਦਾ ਸੀ ਕਿ ਇੱਟ ਪੁੱਟੀਏ ਤੇ ਪਾਸਟਰ ਨਿਕਲਦਾ ਵਾ, ਪਰ ਹੁਣ ਤਾਂ ਦੋ ਤਿੰਨ ਇੱਟ ਦੇ ਉੱਤੇ ਵੀ ਬੈਠੇ ਹੋਏ ਆ। ਪਰ ਫਿਰ ਵੀ ਬਾਈਬਲ ਕਹਿੰਦੀ ਆ, ਫਸਲ ਪੱਕੀ ਹੋਈ ਆ, ਵਾਢੇ ਥੋੜ੍ਹੇ ਆ। ਉਹ ਕਿਹੜੇ ਵਾਢੇ ਆ? ਸੱਚੇ ਵਾਢੇ ਅੱਜ ਵੀ ਕਮੀ ਆ। ਮੇਰੇ ਅਜ਼ੀਜ਼ੋ, ਸੱਚੇ ਵਾਢੇ ਜਿਹੜੇ ਆ, ਉਹ ਆਪਣੇ ਆਪ ਨੂੰ ਉੱਚਾ ਨਹੀਂ ਕਰਦੇ। ਬਾਈਬਲ ਦੇ ਜਿੰਨੇ ਵੀ ਵਾਢੇ ਸੀ, ਚਾਹੇ ਉਹ ਸੰਤ ਪੌਲਸ ਸੀ, ਸੰਤ ਪੌਲਸ ਕਹਿੰਦਾ, ਇਹ ਵਚਨ ਪੱਕਾ ਤੇ ਪੂਰਾ ਮੰਨਣ ਦੇ ਯੋਗ ਕਿ ਮਸੀਹ ਪਾਪੀਆਂ ਦੇ ਲਈ ਆਇਆ ਤੇ ਉਹਨਾਂ ਦੇ ਵਿੱਚੋਂ ਮਹਾਪਾਪੀ ਮੈਂ ਵਾਂ। ਪਤਰਸ ਨੇ ਆਖਿਆ, ਮੇਰੀ ਭਗਤੀ ਜਾਂ ਮੇਰੀ ਪ੍ਰਾਰਥਨਾ ਨੇ ਇਹਨੂੰ ਠੀਕ ਨਹੀਂ ਕੀਤਾ, ਬਲਕਿ ਖੁਦਾਵੰਦ ਨੇ ਯੀਸ਼ੂ ਦਾ ਨਾਮ ਉੱਚਾ ਕਰਨ ਦੇ ਲਈ ਠੀਕ ਕੀਤਾ ਵਾ। ਪਰ ਅੱਜ ਕੱਲ੍ਹ ਦੇ ਸੇਵਕ ਕਹਿੰਦੇ ਆ, ਸਾਡੀ ਭਗਤੀ ਬੋਲਦੀ ਆ, ਸਾਡੀ ਪ੍ਰਾਰਥਨਾ, ਸਾਡੀ ਮਿਹਨਤ ਜਿਹੜੀ ਆ, ਇਹ ਕੰਮ ਕਰ ਰਹੀ ਆ। ਮੇਰੇ ਅਜ਼ੀਜ਼ੋ, ਅਸੀਂ ਸਾਰੀ ਧਾਰਮਿਕਤਾ ਦੇ ਕੰਮ ਕਰਨ ਤੋਂ ਬਾਅਦ ਆ ਕਹਿਣਾ ਕਿ ਅਸੀਂ ਨਕਾਮੇ ਆ। ਅੱਜ ਬਹੁਤ ਸਾਰੇ ਸੇਵਕ ਆਪਣੇ ਆਪ ਨੂੰ ਉੱਚਾ ਕਰਨ ਦੇ ਵਾਸਤੇ ਉਹ ਅੱਗੇ ਆ ਰਹੇ ਆ, ਪਰ ਮੇਰੇ ਅਜ਼ੀਜ਼ੋ, ਬਹੁਤ ਘੱਟ ਸੇਵਕ ਆ ਜਿਹੜੇ ਯੀਸ਼ੂ ਦਾ ਨਾਮ ਉੱਚਾ ਕਰਨ ਦੇ ਲਈ ਸੇਵਕਾਈ ਦੇ ਵਿੱਚ ਕੰਮ ਕਰ ਰਹੇ ਆ। ਯੂਹੰਨਾ ਯੀਸ਼ੂ ਤੋਂ ਪਹਿਲੋਂ ਸੇਵਕਾਈ ਕਰਨ ਦੇ ਵਾਸਤੇ ਆਇਆ ਸੀ, ਸੰਤ ਯੂਹੰਨਾ। ਜਦੋਂ ਉਸਨੇ ਯੀਸ਼ੂ ਨੂੰ ਦੇਖਿਆ ਤੇ ਉਹ ਕਹਿ ਸਕਦਾ ਸੀ ਉਸ ਸਮੇਂ ਦੇ ਵਿਸ਼ਵਾਸੀਆਂ ਨੂੰ ਕਿ ਯੀਸ਼ੂ ਤਾਂ ਹੁਣ ਸੇਵਕਾਈ ਸ਼ੁਰੂ ਕੀਤੀ ਆ, ਮੈਂ ਇਹਦੇ ਤੋਂ ਪਹਿਲਾਂ ਸੇਵਕਾਈ ਕਰਦਾ ਪਿਆ, ਮੈਂ ਵੱਡਾ ਵਾਂ। ਪਰ ਉਸਨੇ ਕਿਹਾ, ਮੈਂ ਯੀਸ਼ੂ ਦਾ ਤਸਮਾ ਖੋਲ੍ਹਣ ਦੇ ਵੀ ਯੋਗ ਨਹੀਂ ਹਾਂ। ਮੇਰੇ ਅਜ਼ੀਜ਼ੋ, ਸੱਚੇ ਸੇਵਕ ਦੀ ਇਹ ਪਹਿਚਾਣ ਆ, ਉਹ ਆਪਣੇ ਆਪ ਨੂੰ ਘਟਾਵੇਗਾ ਤੇ ਮਸੀਹ ਨੂੰ ਵਧਾਵੇਗਾ। ਉਸਨੇ ਕਿਹਾ, ਜ਼ਰੂਰੀ ਇਹ ਆ ਮੈਂ ਘਟ ਜਾਵਾਂ ਤੇ ਉਹ ਵੱਧ ਜਾਵੇ। ਅਗਰ ਅਸੀਂ ਚਾਹੁੰਦੇ ਹਾਂ ਕਿ ਅਸੀਂ ਖੁਦਾਵੰਦ ਦੇ ਸੱਚੇ ਸੇਵਕ ਬਣੀਏ ਜਾਂ ਖੁਦਾਵੰਦ ਦੇ ਸੱਚੇ ਵਿਸ਼ਵਾਸੀ ਬਣੀਏ, ਤਾਂ ਅੱਜ ਜ਼ਰੂਰਤ ਆ ਆਪਣਾ ਨਾਮ ਨਹੀਂ, ਉਹਦਾ ਨਾਮ ਉੱਚਾ ਕਰਨ ਦੇ ਵਾਸਤੇ ਅੱਜ ਅੱਗੇ ਆਈਏ। ਖੁਦਾਵੰਦ ਇਸ ਪਾਕ ਕਲਾਮ ਦੇ ਦੁਆਰਾ ਤੁਹਾਨੂੰ ਸਾਰਿਆਂ ਨੂੰ ਬਹੁਤ ਸਾਰੀ ਆਸ਼ੀਸ਼ ਤੇ ਬਰਕਤ ਦੇਵੇ। ਆਮੀਨ।